యుద్ధ ਨਸ਼ਾ ਵਿਰੋਧ ਚਲਾਈ ਮੂਹਮ ਤਹਿਤ ਪਿੰਡ ਬਾਗੜੀਆਂ ਵਿੱਚ ਨਜਾਇਜ਼ ਕਬਜ਼ਿਆਂ ਤੇ ਚੱਲਿਆ ਪੀਲਾ ਪੰਜਾ ਕਿੜਤ ਪਰਿਵਾਰਾਂ ਨੇ ਲਗਾਏ ਪੰਚਾਇਤ ਸਮੇਤ ਪ੍ਰਸ਼ਾਸਨ ਤੇ ਪੱਖਪਾਤ ਕਰਨ ਦੇ આરોਪ ਉਸ ਪ੍ਰਸ਼ਾਸਨ ਨੇ ਕਿਹਾ ਕਿ ਕੁਝ ਨਸ਼ਾ ਤਸਕਰਾਂ ਦੇ ਪਰਚੇ ਵੀ ਦਰਜ ਹਨ ਅਮਰਗੜ ਤੋਂ ਪੁਲਵੰਦ ਸਿੰਘ ਮਹੋਲੀ ਦੀ ਵਿਸ਼ੇਸ਼ ਰਿਪੋਰਟ ਇਲੀਗਲ ਵੇ ਨਾਲ ਘਰ ਬਣੇ ਸੀਗੇ ਬਾਅਦ ਚ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰਗਸ ਵੀ ਇਹਨਾਂ ਦੇ ਪਰਚੇ ਹੈਗੇ ਟੋਟਲ ਇਹਨਾਂ ਦੇ 20 ਪਰਚੇ ਹੈਗੇ ਜਗੀਰ ਕੌਰ ਹੈਗੀ ਇਹ ਚਾਰ ਪਰਚੇ ਦਰਸ਼ਨ ਸਿੰਘ ਬੁੱਟਾ ਸਿੰਘ ਗੁਰਪ੍ਰੀਤ ਤੇ ਜਸਵਿੰਦਰ ਕੌਰ ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਹੈ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ ਹੱਕ ਦੇ ਨਾਲ ਇਹ ਚੀਜ਼ਾਂ ਕਰਨ ਕਿਉਂਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ ਸਰ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ ਅਸੀਂ ਮਿਹਨਤ ਮਜ਼ਦੂਰੀ ਕਰਦੇ ਆ ਫਿਰ ਵੀ ਸਾਡੇ ਘਟਾ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਸਾ ਹੈ ਉਹਨਾਂ ਦਾ ਕਹਿਣਾ ਹੈਗਾ ਜੀ ਉਹਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆndੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ ਕੋਈ ਐਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਪੇਪਰਚੇ ਦਿੱਤੇ ਜਾਂਦੇ ਜੇ 8 8 ਪਰਚੇ ਹੋ ਰਿਹਾ ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ ਜੇ 8 8 ਪਰਚੇ 5 5 ਪਰਚੇ ਹੈ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ ਲੋਕਲ ਪਿੰਡਾਂ ਵਾਲੇ ਦੀ ਇਨਪੁਟ ਹੁੰਦੀ ਹੈ ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ ਸਰ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੁਣ ਕੇ ਘਟਾ ਹਜ਼ਾਰੇ ਨੇ ਵਿੱਚੋਂ ਸਿੱਟੇ ਨਹੀਂ ਇੰਦਾ ਤਾਂ ਨਹੀਂ ਹੈ ਜਿਹੜਾ ਕਿ ਜਿਹੜਾ ਲਾਲਕੀ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ ਹੈ ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ ਬਾਕੀ ਜਿਹੜਾ ਮਰੇਰਕੋਟਲਾ ਜਿਹਦਾ ਪੁਲਿਸ ਚ ਹਜੇ ਤੱਕ ਅਸੀਂ 36 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਉਹ ਅਟੈਚ ਵੀ ਕੀਤੀ ਹੋਈ ਹੈ ਵਖਰੇ ਵਖਰੇ ਥਾਣੇ ਵਖਰੇ ਵਖਰੇ ਕਿਸਾਂ ਦੇ ਵਿੱਚ ਉਹ ਕਾਰਵਾਈ ਵੱਖਰੀ ਚੱਲਦੀ ਹੈ ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਜਿਹੇ ਲੋਕ ਨੇ ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰ ਨਾਲ ਚੰਗਾ ਮਿਹਨਤ ਨਾਲ ਕੰਮ ਕਰਨ ਹੋਰ ਕੰਮ ਬੜੇ ਨੇ ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ ਹੱਕ ਨਾਲ ਰੋਟੀ ਖਾਣ ਸਰ ਜੀ ਕਿੰਨੇ ਘਰਾਂ ਦੀ ਤੁਹਾਡੇ ਕੋਲ ਲਿਖਤਾ ਜੀ ਇਹ ਟੋਟਲ 5 ਅੱਠ ਘਰ ਨੇ ਮੇਰੇ ਖਿਆਲ ਤੇ ਟੋਟਲ 5 ਬੰਦਿਆਂ ਦੀ ਪ੍ਰਾਪਰਟੀ ਹੈਗੀ ਹੈ ਟੋਟਲ ਇਹਨਾਂ ਦੇ 20 ਪਰਚੇ ਦਰਜਾ ਵੱਖਰੇ ਹੋਏ ਕਿਸੇ ਦੇ 4 ਨੇ 5 ਘਾਟ ਹੈ ਕਿੰਨੇ ਰੁਪਏ ਦੀ ਪ੍ਰਾਪਰਟੀ ਡੈਮੇਜ ਹੋਈ ਹੈ ਜਿਹਦੀ ਵੈਲਿਊਏਸ਼ਨ ਦੇਖ ਲੈਣੇ ਹਜੇ ਕੋਈ ਇਦਾਂ ਦੇ ਕੀਤੇ ਨਹੀਂ ਵੈਲਿਊਏਸ਼ਨ ਸਰ ਪਿਛਲੇ 2 ਦਿਨਾਂ ਤੋਂ ਅਮਰਗੜ ਪੋਸਟ ਦਾ ਅਮਰਗੜ ਦੇ ਵਿੱਚ ਏਰੀਆ ਦੇ ਵਿੱਚ ਜਿਹੜੇ ਨੇ ਲੁਟੇਰਿਆਂ ਦੀ ਬੜੀ ਮਤਲਬ ਕਾਰਵਾਈਆਂ ਕਰ ਰਹੇ ਨੇ ਉਹਦੇ ਚ ਦੋ ਮੁਕਦਮੇ ਸਾਡੇ ਧਿਆਨ ਚ ਆਏ ਉਹਦੇ ਬੇਲ ਆਊਟਰ ਜਿਹੜੇ ਕੋਈ ਹੋਏ ਹੋਣੇ ਉਹ ਚੈੱਕ ਕਰ ਲਾਂਗੇ ਉਹ ਵੀ ਜਲਦੀ ਟ੍ਰੇਸ ਹੋ ਜਣਗੇ ਥੈਂਕ ਯੂ ਇਹ ਕਾਰਵਾਈ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਕਿਹੜੇ ਮੁਕਾਜ ਜੀ ਇਹਦੇ ਵਾਸਤੇ ਜਿਹੜੀ ਅੱਜ ਇਹ ਕਾਰਵਾਈ ਦੇ ਵਿੱਚ ਮੈਂ بطور ਡਿਊਟੀ ਮੈਜਿਸਟਰੇਟ ਇੱਥੇ ਤਨਾਤ ਜਿਲ੍ਹਾ ਮੈਜਿਸਟਰੇਟ ਮਲੇਰ ਕੋਟਲਾ ਜੀ ਦੇ ਹੁਕਮਾਂ ਦੇ ਮੁਤਾਬਕ ਇਹ ਪੰਚਾਇਤ ਵਿਭਾਗ ਵੱਲੋਂ ਜਿਹੜੀ ਮਾਨਯੋਗ ਕਲੈਕਟਰ ਕਮ ਡੀਡੀਪੀਓ ਕੋਰਟ ਦੇ ਵਿੱਚ ਦਾਵਾ ਕੀਤਾ ਗਿਆ ਸੀ ਉਹਦੇ ਮੁਤਾਬਕ ਵਾਰੰਟੀ ਇਸ਼ੂ ਹੋਏ ਨੇ ਜਿਹਦੇ ਮੁਤਾਬਕ ਕਨਗੂ ਹਲਕਾ ਦੀਗਵਾਈ ਵਿੱਚ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤਨਾਤ ਆ ਤੇ ਅਸੀਂ ਅਮਨਿਕ ਨੂੰ ਉਲੂ ਬਾਹਰ ਰੱਖਦੇ ਹੋਏ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਪਾਲਣਾ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਕਿੰਨੇ ਕਰਨੇ ਸਰ ਜੀ ਨਹਿਤ ਇਹ ਇਹ ਕਨਗੋ ਸਾਹਿਬ ਤੋਂ ਕੋਈ ਡਿਟੇਲ ਕਾਰਵਾਈ ਹੋਗੀ ਮੈਂ ਚਾਹੂਗਾ ਕਿ ਕਨਗੋ ਸਾਹਿਬ ਆਪ ਜੀ ਨੂੰ ਇਹਦੇ ਬਾਰੇ ਜਿਹੜੀ ਕੋਰਟ ਦੇ ਆਰਡਰ ਦੀ ਜਾਣਕਾਰੀ ਉਹ ਦੇਣਗੇ। ਸਤ ਜੀ ਹਾਂ ਜੀ ਸਰ ਕੀ ਕਹਿਣਾ ਚਾਹ ਰਹੇ ਹੋ ਕਿੰਨੇ ਕਰਨੇ ਜਿਹੜੀ ਅੱਠ ਘਰਾਂ ਦੀ ਜਿਹੜੀ ਹੈ ਉਹ ਲਿਸਟ ਬੀੜੀ ਦਫਤਰੋਂ ਆਈ ਸੀ ਜਿਹੜਾ ਦੇ ਨਜ਼ਾਇਜ਼ ਹਟਾਉਣ ਵਾਸਤੇ ਪ੍ਰਿੰਟ ਕਾਪੀ ਕਾਰਵਾਈ ਸੀ। ਯਾਨੀ ਕਿ ਇਹ ਨਜ਼ਾਇਜ਼ ਕਬਜ਼ਿਆਂ ਨੇ ਕੀਤੀ ਜਾ ਰਹੀ ਹੈ। ਹਾਂ ਜੀ ਮੈਂ ਜਿਨ੍ਹਾਂ ਦੇ ਨਜ਼ਾਇਜ਼ ਕਬਜ਼ੇ ਇਹ ਜਿੰਨੇ ਸੇ ਨਾਲ ਕੋਈ ਪਤਾ ਹੈਗਾ ਇਹਨਾਂ ਦਾ ਕੁਝ ਇਹ ਪੁਲਿਸ ਭਾਰ ਵੱਲੋਂ ਦੱਸਿਆ ਜਾਊਗਾ ਜੀ ਇਹਨਾਂ ਨਾਲ ਪਤਾ ਤੁਹਾਨੂੰ ਅਸੀਂ ਨਿਆਂਇਕ ਕਬਜ਼ੇ ਬਾਰੇ ਦੱਸਦੇ ਆਂ ਜੀ ਇਹ ਸਾਰੇ ਪਿੰਡਾਂ ਦੇ ਵਿੱਚ ਹੋ ਰਿਹਾ ਇਸ ਤਰ੍ਹਾਂ ਜਿੱਥੇ-ਜਿੱਥੇ ਪਿੰਡਾਂ ਦੇ ਵਿੱਚ ਨਿਆਂਇਕ ਕਬਜ਼ੇ ਬਿਲਕੁਲ ਜੀ ਬਿਲਕੁਲ ਬਿਲਕੁਲ ਪ੍ਰਸ਼ਾਸਨ ਇਸ ਗੱਲ ਤੇ ਪੂਰਾ ਉਹ ਜ਼ੋਰ ਕਰ ਰਿਹਾ ਸਾਰੇ ਨਿਆਂਇਕ ਕਬਜ਼ੇ ਬਾਰੇ ਲੇਕਿਨ ਕੀ ਖੇਰ ਦੇ ਵਿੱਚ ਉਹਨੂੰ ਅਧਿਕਾਰੀ ਦੱਸਣਗੇ ਜੀ ਅਸੀਂ ਉਹਨਾਂ ਨੂੰ ਹੁਕਮ ਨਹੀਂ ਪਾ ਲੈਣਾ ਹੈ ਕਿ ਜਿੱਥੇ ਕਾਰਵਾਈ ਨੂੰ ਬਕਸ਼ੋ ਥੈਂਕ ਯੂ ਔਰ ਡਿਸਟ੍ਰਿਕਟ ਪੰਚਾਇਤ ਅਫਸਰ ਅਬੀਨ ਮਦਦ ਡਿਵੈਲਪਮੈਂਟ ਅਫਸਰ ਆਏ ਹੋ ਇਹ ਬਾ ਇਸ ਨੂੰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹਨਾਂ ਨੇ ਸਾਡੀ ਪੰਚਾਇਤ ਦੀ ਜਗ੍ਹਾ ਵਿੱਚ ਪੰਚਾਇਤ ਨੇ ਆਪਣੇ ਕੇਸ ਕੀਤਾ ਇਹਨਾਂ ਤੇ ਤੇ ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ ਜੀ ਕਿੰਨੇ ਮਤਲਬ ਕਿ ਘਰਾਂ ਤੇ ਹੋਈ ਆ ਦੋਸਤ ਜੀ ਇਹ ਟੋਟਲ 8 ਘਰ ਸੀ ਜੀ ਤੇ ਬਟ ਉਹ ਜੁਆਇੰਟ ਫੈਮਲੀਆ ਕਰਕੇ ਮੇਰੇ ਖਿਆਲ ਚ ਤਿੰਨ ਜਾਂ ਚਾਰ ਘਰ ਹੈਗੇ ਨੇ ਜਿੰਨਾਂ ਇਹਨਾਂ ਦੇ ਵਿੱਚ ਨਾਲ ਕੁਝ ਕੋਈ ਇਹਨਾਂ ਦੇ ਨਸ਼ੇ ਤਸਕਰਾਂ ਨਾਲ ਵੀ ਕੋਈ ਹੈਗੀ ਆ ਕਿਸੇ ਮਤਲਬ ਮੇਰੇ ਖਿਆਲ ਚ ਹੈ ਹਾਂਜੀ ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਨਸ਼ਾ ਤਸਕਰਾਂ ਦੇ ਪਰਚੇ ਇਹਨਾਂ ਤੇ ਦਰਜ ਹੋਏ ਨੇ ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ ਜੀ ਇਹੀ ਕਾਰਵਾਈਆਂ ਹੋਣਗੀਆਂ ਜਿਵੇਂ ਲਿੰਕ ਸੜਕਾਂ ਜਾਂ ਮੇਨ ਸੜਕਾਂ ਦੇ ਉੱਪਰ ਵੀ ਰਸਤੇ ਬਣਾਏ ਹੋਣ ਨੇ ਜਿਨ੍ਹਾਂ ਨਾਲ ਹਾਸੇ ਵਾਪਸ ਸਾਡੇ ਵੱਲੋਂ ਹਮੇਸ਼ਾ ਹੋ ਰਿਹਾ ਹਾਂਜੀ ਬਿਲਕੁਲ ਸਾਡੇ ਵੱਲੋਂ ਹਮੇਸ਼ਾ ਚੱਲਦੀ ਹੈ ਨਜਾਇਜ਼ ਕਬਜ਼ਿਆਂ ਦੀ ਕਾਰਵਾਈ ਪਰ ਅਮਰਗੜ ਦੇ ਵਿੱਚ ਦੇਖਿਆ ਜਾ ਰਿਹਾ ਵੀ ਕੋਈ ਕਾਰਵਾਈ ਨਹੀਂ ਹੈ ਨਹੀਂ ਕੋਈ ਵੀ ਜਿਹੜੇ ਵੀ ਸਾਡੇ ਧਿਆਨ ਚਾਹੁੰਦੇ ਆ ਅਸੀਂ ਉਹਦੇ ਤੇ ਕਾਰਵਾਈ ਕਰਦੇ ਆ ਨਜਾਇਜ਼ ਕਬਜ਼ੇ ਦੇ ਮੈਡਮ ਇੱਥੇ ਕੁਝ ਜਿਹੜੇ ਲੋਕ ਸੀਗੇ ਜੀ ਔਰਤਾਂ ਖਾਸ ਕਰਕੇ ਉਹਨਾਂ ਦਾ ਰੂਪ ਹੈ ਜੀ ਵੀ ਪੱਖਪਾਤੀ ਮਤਲਬ ਰਵਈਆ ਬਣਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਵੇ ਕੋਚ ਕੋ ਮਤਲਬ ਜਿਹੜੇ ਘਰ ਟਾਏ ਨੇ ਅੱਠ ਦੇ ਵਿੱਚੋਂ ਨਹੀਂ ਜੀ ਇਦਾਂ ਦਾ ਕੁਝ ਨਹੀਂ ਹੈਗਾ ਜਿਹੜੇ ਹੈਗੇ ਨੇ ਪੂਰੇ ਉਹ ਜੁਆਇੰਟ ਫੈਮਲੀਆ ਕਰਕੇ ਮਤਲਬ ਮਾਂ ਪੁੱਤ ਦਾ ਜਿੱਦਾਂ ਹੋ ਗਿਆ ਨਾਮ ਤੇ ਪਿਓ ਪੁੱਤ ਦਾ ਨਾਮ ਹੋ ਗਿਆ ਇਸ ਇਸ ਕਰਕੇ ਘਟ ਬਣੇ ਨੇ ਮਤਲਬ ਗਿਣਤੀ ਉਹਨਾਂ ਦੀ 8 ਸੀ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਦਾ ਕੇਸ ਦੇਣਾ ਚਾਹੁੰਦੇ ਜੀ ਆਮ ਪਬਲਿਕ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਵੀ ਨਜਾਇਜ਼ ਕਬਜ਼ੇ ਤੋਂ ਬਚੋ ਮਤਲਬ ਨਜਾਇਜ਼ ਕਬਜ਼ਾ ਕਰੋ ਹੀ ਨਾ ਜੇ ਸਾਨੂੰ ਇਦਾਂ ਦੀ ਕਾਰਵਾਈ ਕਰਨੀ ਪਵੇ ਵਾਖਵਾਜ ਭਾਕੜੀਆਂ ਦੇ ਵਿੱਚ ਜਿਹੜਾ ਉਸ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਪ੍ਰਸ਼ਾਸਨ ਵੱਲੋਂ ਪੀੜਾ ਪੰਚਾਇਤ ਚਲਾਇਆ ਗਿਆ ਕੀ ਮਾਮਲਾ ਕੀ ਹੈ ਮਾਮਲਾ ਜੀ ਇਹ ਜੋ ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਨਸ਼ਿਆਂ ਬਰੁੱਤ ਚੱਲ ਰਹੀ ਹੈ ਮੁਹਿੰਮ ਉਹਦੇ ਤਹਿਤ ਉਹਨਾਂ ਲਿਸਟਾਂ ਬਣੀਆਂ ਸੀਗੀਆਂ ਜਿਹੜੇ ਨਸ਼ਾ ਵੇਚਣ ਵਾਲੇ ਨੌ ਸੀਗੇ ਉਹ ਜਿਹੜੇ ਸਾਡੇ ਸਰਕਾਰੀ ਪੰਚਾਇਤ ਦੀ ਜਗ੍ਹਾ 'ਚ ਬੈਠੇ ਤੇ ਉਹਨਾਂ ਦੇ ਉੱਤੇ ਚੱਲੀ ਆ ਜੀ ਕਿੰਨੇ ਘਰ ਦਾ ਹੈਗਾ ਇਹ ਸੱਤ ਅੱਠ ਘਰ ਨਹੀਂ ਈ ਸੰਦੇਸ਼ ਦੇਣਾ ਚਾਹਾਂਗੇ ਪਾਕੀ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੈਗਾ ਸੰਦੇਸ਼ ਤਾਂ ਦੇਖੋ ਜੀ ਇਹ ਹੈ ਵੀ ਜਿਹੜੀ ਪ੍ਰੋਪਰਟੀ ਬਣੀ ਹੈ ਇਹ ਗੰਦ ਕੰਮਾਂ ਦੇ ਨਾਲ ਉਹ ਅੱਜ ਖતમ ਹੋ ਗਈ ਮੰਨ ਲਓ ਇਹ ਵੈਸੇ ਹੁਣ ਬਹੁਤ ਜ਼ਿਆਦਾ ਸੁਧਰ ਚੁੱਕੇ ਨੇ ਅੱਗੇ ਨਾਲੋਂ ਤਕਰੀਬਾ ਹੁਣ ਤਾਂ ਆਪ ਵੀ ਤੌਬਾ ਕਰਦੇ ਨੇ ਵੀ ਜੋ ਪੁਰਾਣੇ ਬਜ਼ੁਰਗਾਂ ਨੇ ਗਲਤੀਆਂ ਕਰਨੀਆਂ ਵੀ ਇਹ ਦਹਾੜੀ ਕਰਦੇ ਨੇ ਜਿਹੜੇ ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਪਿੰਡ ਦੇ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਲਈ ਵੀ ਹੁਣ ਤੁਹਾਨੂੰ ਪਤਾ ਹੀ ਆ ਸਮਝਦੇ ਹੋ ਤੁਸੀਂ ਵੀ ਉਹ ਤਾਂ ਆ ਹੀ ਜਾਂਦਾ ਜੀ ਸਾਰਾ ਕੁਝ ਹੋਰ ਆ ਹੀ ਜਾਂਦਾ ਜਿਹੜੀ ਕਬਜ਼ੇ ਤਾਂ ਗਲਤ ਹੀ ਹੁੰਦੇ ਨੇ ਬੀਬੀ ਕੀ ਨਵਾ ਤੁਹਾਡਾ ਜੀ ਕਿਹੜਾ ਪਿੰਡ ਹੈ ਜੀ ਬਾਗੜੀਆਂ ਅੱਜ ਜਿਹੜੇ ਪੁਲਿਸ ਪ੍ਰਸ਼ਾਸਨ ਤੇ ਸੇਵਲ ਪ੍ਰਸ਼ਾਸਨ ਵੱਲੋਂ ਬਾਗੜੀਆਂ ਦੇ ਵਿੱਚ ਪਿੜਾ ਪੰਜੇ ਲੱਗਿਆ ਲੋਕਾਂ ਦੇ ਕੁਝ ਲੋਕਾਂ ਦੇ ਘਰ ਢਾਏ ਗਏ ਜੀ ਸਾਡੇ ਲੋਕ ਕੀ ਕਹਿਣਾ ਚਾਹੁੰਦੇ ਸਨ ਅਸੀਂ ਤਾਂ ਗਰੀਬ ਬੰਦੇ ਆਂ ਜੀ ਕੁਝ ਕਰਦੇ ਨਹੀਂ ਧਰਦੇ ਨਹੀਂ ਬੱਚੇ ਮੇਰੇ ਬਾਹਰ ਗਏ ਹੋਣਾ ਜੀ ਮੈਂ ੱੱਕੇ ਨਾਲ ਜੀ ਸਾਡਾ ੱੱਕਾ ਹੋਇਆ ਸਾਡੇ ਨੂੰ ਇਹ ਤਾਂ ਅੱਗੇ ਤੁਸੀਂ ਕੀ ਕਰੋਗੇ ਤੁਹਾਡਾ ੱੱਕਾ ਕੌਣ ਸਾਡਾ ਜੀ ਇਨਸਾਫ ਆਉਣਾ ਚਾਹੀਦਾ ਤੁਸੀਂ ਕਿੱਦਾਂ ਕੀ ਕਰੋਗੇ ਤੁਸੀਂ ਜਾਵਾਂਗੇ ਜਾਵਾਂਗੇ ਜਿੱਥੇ ਤੱਕ ਸੱਤੋ ਜਾਇਆ ਜਾਊਗਾ ਤੁਹਾਨੂੰ ਆਪਣੇ ਆਪ ਇਹ ਜਿਹੜੀ ਨਜਾਇਜ਼ ਉਸਾਰੀ ਇਹਨੇ ਸੋ ਕੀਤੀ ਹੈ ਤਾਂ ਹੁਣ ਲਈ ਕੋਈ ਪਹਿਲਾ ਨੋਟਿਸ ਆਇਆ ਨਹੀਂ ਸਾਡੇ ਕੋਲ ਕੋਈ ਨਹੀਂ ਆਇਆ ਕੋਈ ਤੁਹਾਨੂੰ ਪਹਿਲਾਂ ਗੱਲ ਨਹੀਂ ਕੀਤਾ ਗਿਆ ਨਹੀਂ ਨਾ ਇੱਕ ਦਿਨ ਪਹਿਲਾਂ ਆਏ ਤੇ ਜੀ ਕੱਲ ਆਏ ਤੇ ਅਸੀਂ ਕਿਹਾ ਜੀ ਅਸੀਂ ਅਸੀਂ ਕੋਈ ਨਹੀਂ ਜੀ ਦਸਕਤ ਕਰਨੇ ਦਾ ਆਸਾਨੇ ਕਿਹੜਾ 33 ਟੱਕਾ ਵੇਚਦੇ ਆ। ਕੋਈ ਆਪਣੇ ਹਕਾਰ ਸਤੇ ਜੀ ਸਾਥ ਨਹੀਂ ਆਇਆ ਹੈ। ਕੋਈ ਸੰਨੋਸ਼ਟ ਨਹੀਂ ਆਇਆ। ਕੋਈ ਲਿਖਤ ਰੂਪ ਵਿੱਚ ਕਿਸੇ ਨੇ ਆਇਆ ਨਹੀਂ ਜੀ ਆਇਆ ਵੀ ਨਹੀਂ ਆਇਆ। ਕੋਈ ਨਹੀਂ ਆਇਆ ਸੰਗਤ। ਸਾਨੂੰ ਤਾਂ ਜੀ ਟੱਕਾ ਹੋਇਆ ਸਾਡੇ ਨਾਲ। ਸਾਡੇ ਨਾਲ ਸਾਨੂੰ ਤਾਂ ਜੀ ਕੋਈ ਸਾਡੀ ਸਰਕਾਰ ਨਾਲ ਲੜਾਈ ਨਹੀਂ ਕੀਤੀ। ਕੋਈ ਸਾਡੀ ਕਿਸੇ ਨਾਲ ਤੇ ਦੁਸ਼ਮਣੀ ਕੱਢਿਆ ਜੀ। ਪੰਚਾਇਤ ਨਹੀਂ। ਪੰਚਾਇਤ ਜੀ ਪੰਚਾਇਤ ਸਾਹ ਹਾਂ ਜੀ ਉਲਟਾ। ਪੰਡ ਨਹੀਂ ਜੀ ਪੰਚਾਇਤ ਦੇ ਉਲਟਾ ਹੁਣ ਦਾ ਕੀ ਕਰਨਾ ਜੀ ਕੀ ਗੱਲ ਹੋਗੀ। ਕੀ ਪਤਾ ਜੀ ਸਾ ਮਲੱਟ ਵਿੱਗਾ ਵਿੱਗਾ 2 2 ਵਿੱਗੇ 4 4 ਵਿੱਗੇ ਰੋਕੀ ਬੱ ਸਾਡੇ ਕੋਲੇ ਕਿਹੜੇ ਜੀ ਜ਼ਿਆਦੇ ਆ ਸਾਡੇ ਕੋਲ ਤਾਂ ਵਿਸਵਾ ਵਿਸਵਾ ਜੀ ਦੋ ਦੋ ਵਿਸਵਾ ਆ ਆ ਸਾਰੇ ਪਿੰਡ ਕੋਲੇ ਆ ਜੀ ਵੱਡਿਆਂ ਨੂੰ ਲਾਉਣਾ ਚਾਹੀਦਾ ਸਾਰੇ ਪਿੰਡ ਚ ਆ ਜੀ ਉਹਨਾਂ ਨੂੰ ਵੀ ਮਾੜਾ ਮੋਟਾ ਜਿਵੇਂ ਸਾਡੇ ਤੇ ਹੋਏ ਕਾਰਵਾਈ ਹੋਣਾ ਤੇ ਵੀ ਹੋਣੀ ਚਾਹੀਦੀ ਆ ਕੀ ਨਾਮ ਆ ਤੁਹਾਡਾ ਜੀ ਜਸਿੰਦਰ ਕੌਰ ਆ ਜੀ ਕਿਹੜਾ ਪਿੰਡ ਆ ਜੀ ਬਾਗੜੀਆਂ ਜੀ ਇਹ ਕੀ ਮਤਲਬ ਕਰਨਾ ਤੁਹਾਡੇ ਘਰਟਾ ਹੈਗੇ ਨਹੀਂ ਪਤਾ ਨਹੀਂ ਜੀ ਕੀ ਕਰਨਾ ਸਾਨੂੰ ਆਪ ਨਹੀਂ ਪਤਾ ਲੱਗੇ ਸਾਨੂੰ ਤਾਂ ਅੱਜੇ ਪਤਾ ਲੱਗੇ ਸਾਡਾ ਘਰਟਾ ਹੈਗੇ ਜੀ ਜੀ ਸਾਨੂੰ ਕੋਈ ਹਦਾਇਤ ਨਹੀਂ ਅੱਗੇ ਆਈ ਹੈਗੀ ਤੁਹਾਨੂੰ ਪਹਿਲਾਂ ਕੋਈ ਨੋਟਿਸ ਪ੍ਰਸ਼ਾਸਨ ਵੱਲੋਂ ਕੁਝ ਵੀ ਨਹੀਂ ਆਇਆ ਜੀ ਸਾਨੂੰ ਕੋਈ ਨੋਟਸ ਨਹੀਂ ਆਇਆ ਕੋਈ ਸਾਨੂੰ ਹਦਾਇਤ ਨਹੀਂ ਆਈ ਜੀ ਸਾਡਾ ਅੱਜ ਘਰਟਾ ਹੈ ਸਾਨੂੰ ਪਤਾ ਲੱਗੇ ਸਾਡਾ ਘਰਟਾ ਹੈ ਅੱਗੇ ਤੁਹਾਨੂੰ ਐ ਦੱਸਿਆ ਨਹੀਂ ਗਿਆ ਵੀ ਮਤਲਬ ਤੁਸੀਂ ਕਿਹੋਡਾ ਘਰ ਕਿਉਂਟਾ ਹੋਇਆ ਜਾ ਰਿਹਾ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਦੱਸਿਆ ਇਹ ਕਿਹ ਚੱਲ ਰਿਹਾ ਸਾਡਾ ਘਰ ਤੇ ਸਾ ਕੀ ਕਿੱਥੇ ਚੱਲਦਾ ਕੇਸ ਹੈ ਮਹਾਲੀ ਜੀ ਮਹਾਲੀ ਚੱਲ ਰਿਹਾ ਜੀ ਸਾਡਾ ਟਰੈਕਟਰ ਸਾਹਿਬ ਜੀ ਹਾਂ ਜੀ ਕਿੰਨੇ ਚੀਕਾ ਹੁਣ ਇਹ ਅੱਜ ਸਾਡੇ 8ਵੇਂ ਮਹੀਨੇ ਦੀ 20 ਤਰੀਕ ਆ ਗਈ ਅੱਛਾ ਉਹਦੇ ਵਿੱਚ ਹੀ ਮਤਲਬ ਹਾਂ ਜੀ ਉਹਦੇ ਵਿੱਚ ਸਾਡਾ ਕਰਟਾ ਹੈਗਾ ਜੀ ਕੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਜੀ ਮੰਗ ਜੀ ਸਾਡਾ ਜੀ ਬਸ ਸਾਡਾ ਕਰਟਾ ਆਏਗਾ ਜੀ ਸਾਨੂੰ ਬਸ ਗਰੀਬਾਂ ਜੀ ਅਸੀਂ ਤਾਂ ਜੋ ਕਰਨਾ ਮੰਗ ਸਾਹ ਪਚਾਹਣ ਦਾ ਜੀ ਅਸਾਂ ਕੋਈ ਮੰਗ ਨਹੀਂ ਜੀ ਇਹ ਨਹੀਂ ਕੁਝ ਕਰਨਾ ਪਿਆਣਾ ਕੋਈ ਨਹੀਂ ਲੈਣੀ ਮੇਰੀਆਂ